ਬਿਲਕੁਲ ਜੀ, ਸਾਡੇ ਨਾਲ ਭਾਈ ਰਣਜੀਤ ਸਿੰਘ ਵੀ ਨਾਲ ਨੇ। ਭਾਈ ਰਣਜੀਤ ਸਿੰਘ ਜੀ, ਪਿਛਲੇ ਦਿਨਾਂ ਦੇ ਅੰਦਰ ਆਪਣਾ ਸਿੰਘ ਸਾਹਿਬ ਨੇ ਵੀ ਗੱਲ ਕੀਤੀ ਹੈ ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲਿਆਂ ਦੀ, ਔਰ ਉਹਨਾਂ ਦੀ ਤਸਵੀਰ ਅੱਜ ਵੀ ਹਕੂਮਤਾਂ ਨੂੰ ਡਰਾ ਰਹੀ ਹੈ। ਜਦੋਂ ਕਿਸੇ ਹਿਮਾਚਲ 'ਚ ਜਾਂਦੇ ਆ, ਰਾਜਸਥਾਨ ਜਾਂਦੇ ਆ, ਉੱਤਰਾਖੰਡ ਜਾਂਦੇ ਆ, ਤੇ ਮਤਲਬ ਨੌਜਵਾਨਾਂ ਨੂੰ ਖਿਲਾਰ ਖਿਲਾਰ ਕੇ ਸੰਤਾਂ ਦੀਆਂ ਤਸਵੀਰਾਂ ਪਾੜੀਆਂ ਜਾ ਰਹੀਆਂ। ਇਹ ਸਾਰੇ ਘਟਨਾਕ੍ਰਮ ਨੂੰ ਕਿਵੇਂ ਵੇਖਦੇ ਹੋ?
ਦੇਖੋ, ਇਹ ਸਾਡੇ ਲਈ ਬੜੇ ਮਾਣ ਵਾਲੀ ਗੱਲ ਆ ਕਿ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ, ਜਿਨ੍ਹਾਂ ਨੇ ਜੂਨ 1984 ਦੇ ਵਿੱਚ ਭਾਰਤੀ ਫੌਜਾਂ ਨੂੰ ਟੱਕਰ ਦੇ ਕੇ ਤੇ ਚਮਕੌਰ ਦੀ ਗੜ੍ਹੀ ਵਾਲਾ ਸ਼ਾਨਾ ਮਤਾ ਇਤਿਹਾਸ ਦੁਹਰਾਇਆ ਸੀ, ਉਹਨਾਂ ਨੇ ਹਿੰਦ ਸਾਮਰਾਜ ਨੂੰ ਸਿਧਾਂਤਕ ਚੁਣੌਤੀ ਵੀ ਦਿੱਤੀ ਹੈ ਤੇ ਹਥਿਆਰਬੰਦ ਟੱਕਰ ਵੀ ਦਿੱਤੀ ਹੈ। ਤੇ ਅੱਜ ਵੇਖੋ ਕਿ 1984 ਦਾ ਘੱਲੂਘਾਰਾ ਵਾਪਰਿਆ ਤੇ 2025 ਆ ਗਿਆ, ਪਰ ਅੱਜ ਵੀ ਜਿਹੜੇ ਪੰਥ ਦੋਖੀ ਲੋਕ ਆ, ਉਹਨਾਂ ਦੀਆਂ ਅੱਜ ਵੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਿਆਂ ਦੀਆਂ ਤਸਵੀਰਾਂ ਵੇਖ ਕੇ ਚੀਕਾਂ ਪੈ ਰਹੀਆਂ ਆ। ਇਹ ਬੜੇ ਮਾਣ ਵਾਲੀ ਗੱਲ ਆ। ਉਹ ਸੰਤ ਕਿੰਨੇ ਮਹਾਨ ਹੋਣਗੇ ਕਿ ਜਿਹੜੇ ਪੰਥ ਦੇ ਦੁਸ਼ਮਣ ਆ, ਉਹ ਉਹਨਾਂ ਦੀਆਂ ਤਸਵੀਰਾਂ ਤੋਂ ਡਰੀ ਜਾ ਰਹੇ ਆ। ਤੇ ਜਦੋਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਖੁਦ ਮੰਜੀ ਸਾਹਿਬ ਗਰਜਦੇ ਹੋਣਗੇ, ਤੁਸੀਂ ਦੇਖੋ ਕਿ ਉਸ ਸਮੇਂ ਦਿੱਲੀ ਦਰਬਾਰ ਦਾ ਕੀ ਹਾਲ ਹੁੰਦਾ ਹੋਵੇਗਾ। ਸੰਤ ਭਿੰਡਰਾਂਵਾਲਿਆ ਤੇਰੀ ਤਸਵੀਰ ਨੇ, ਸੰਤ ਭਿੰਡਰਾਂਵਾਲਿਆਂ ਦੀ ਤਸਵੀਰ ਨੇ ਪੂਰਾ ਹਿੰਦੁਸਤਾਨ ਹਿਲਾ ਦਿੱਤਾ। ਕਹਿੰਦੇ ਸਨ ਜੋ ਤੈਨੂੰ ਅੱਤਵਾਦੀ, ਲੂਣ ਉਹਨਾਂ ਦੇ ਜ਼ਖਮਾਂ ਤੇ ਪਾ ਦਿੱਤਾ। ਉੱਠਣ ਰਾਤਾਂ ਨੂੰ ਉਹ ਡਰ ਡਰ ਕੇ, ਐਸਾ ਤੀਰ ਲਿਸ਼ਕਾਰਾ ਪਾ ਦਿੱਤਾ। ਆਹ ਮੋਦੀ ਭਾਜਪਾ ਵਰਗਿਆਂ ਦੇ ਹੋਰ ਵੀ ਚੀਕਾਂ ਪੈਣਗੀਆਂ ਜਦੋਂ ਸਿੰਘਾਂ ਨੇ ਖਾਲਿਸਤਾਨ ਦਾ ਝੰਡਾ ਝੁਲਾ ਦਿੱਤਾ, ਜਦੋਂ ਖਾਲਿਸਤਾਨ ਬਣਾ ਦਿੱਤਾ।
ਅੱਤਵਾਦੀ ਅੱਜ ਵੀ ਕਿਹਾ ਜਾ ਰਿਹਾ, ਹਿਮਾਚਲ ਦੇ ਵਿੱਚ ਅੱਤਵਾਦੀ ਕਿਹਾ ਜਾ ਰਿਹਾ। ਤੁਹਾਡੀ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਇਹ ਗੱਲ ਚੱਲੀ ਹੈ ਵੀ ਸੰਤਾਂ ਦੀਆਂ ਰੀਸਾਂ ਕਰਨ ਵਾਲੇ ਕੁਚਲ ਦਿੰਦੇ ਹੁੰਦੇ ਆ।
ਦੇਖੋ, ਇਹ ਭਾਵੇਂ ਸਾਨੂੰ ਅੱਤਵਾਦੀ ਕਹਿਣ, ਭਾਵੇਂ IS ਦੇ ਏਜੰਟ ਕਹਿਣ, ਭਾਵੇਂ ਕਾਂਗਰਸ ਦੇ ਏਜੰਟ ਕਹਿਣ, ਭਾਵੇਂ ਸਾਨੂੰ ਹੋਰ ਜਿਹੜੇ ਖਿਤਾਬ ਆ ਉਹ ਦੇ ਲੈਣ, ਇਹ ਸਾਡੇ ਲਈ ਕੋਈ ਨਵੇਂ ਨਹੀਂ ਹੈ। ਇਹ ਬਹੁਤਾਂਤ ਜਿਹੜੇ ਉਹ ਪੁਰਾਣੇ। ਕਿਸੇ ਸਮੇਂ ਕਲਗੀਧਰ ਪਾਤਸ਼ਾਹ ਨੂੰ ਵੀ ਮੁਗਲ ਹਕੂਮਤ ਨੇ ਬਾਗੀ ਆਖਿਆ ਸੀ। ਕਿਸੇ ਸਮੇਂ ਬਾਬਾ ਬੰਦਾ ਸਿੰਘ ਜੀ ਬਹਾਦਰ ਦੇ ਲਈ ਵੀ ਅਜਿਹੇ ਜਿਹੜੇ ਲਫ਼ਜ਼ ਆ ਉਹ ਵਰਤੇ ਗਏ ਸੀ। ਕਿਸੇ ਸਮੇਂ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਵੀ ਲੋਕਾਂ ਨੇ ਜਿਹੜਾ ਆ ਉਹ ਸਮਝਿਆ ਨਹੀਂ, ਉਹਨਾਂ ਨੂੰ ਵੀ ਜਿਹੜਾ ਆ ਉਹ ਮਾੜਾ ਕਹਿਣ ਦਾ ਯਤਨ ਕੀਤਾ। ਇਸੇ ਤਰ੍ਹਾਂ ਜਿਹੜੇ ਜਿਨ੍ਹਾਂ ਨੇ ਆਜ਼ਾਦੀ ਦੇ ਲਈ ਜੰਗਾਂ ਲੜੀਆਂ ਆ, ਜਿਵੇਂ ਕਰਤਾਰ ਸਿੰਘ ਜੀ ਸਰਾਭਾ, ਊਧਮ ਸਿੰਘ, ਗਦਰੀ ਬਾਬੇ, ਉਹਨਾਂ ਦੇ ਲਈ ਵੀ ਟੈਰੋਰਿਸਟ ਲਫ਼ਜ਼ ਜਿਹੜਾ ਆ ਅੰਗਰੇਜ਼ਾਂ ਨੇ ਵਰਤਿਆ। ਤੇ ਉਹੀ ਕੁਝ ਜਿਹੜਾ ਆ ਅੱਜ ਸਿੱਖਾਂ ਦੇ ਨਾਲ ਜਿਹੜਾ ਆ ਇਹ ਹਿੰਦ ਸਾਮਰਾਜ ਵਾਲੇ ਕਰ ਰਹੇ ਆ। ਪਰ ਅਸੀਂ ਅੱਤਵਾਦੀ ਨਹੀਂ, ਅਸੀਂ ਅੱਤ ਦਾ ਜਿਹੜਾ ਆ ਉਹ ਅੰਤ ਕਰਨ ਵਾਲੇ ਆ। ਤੇ ਇੱਕ ਗੱਲ ਹਕੂਮਤ ਯਾਦ ਰੱਖੇ ਕਿ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ, ਉਹ ਹਿੰਦੂਆਂ ਦੇ ਦੁਸ਼ਮਣ ਨਹੀਂ ਸਨ, ਬਲਕਿ ਉਹਨਾਂ ਨੇ ਹਿੰਦ ਸਰਕਾਰ ਦੇ ਨਾਲ ਤੇ ਜ਼ੁਲਮ ਦੇ ਖਿਲਾਫ ਜਿਹੜਾ ਮੱਥਾ ਆ ਉਹ ਲਾਇਆ ਸੀ। ਸੰਤ ਜੀ ਤਾਂ ਕਹਿੰਦੇ ਰਹੇ, ਹਿੰਦੂ ਪੱਕਾ ਹਿੰਦੂ ਬਣੇ, ਮੁਸਲਮਾਨ ਪੱਕਾ ਮੁਸਲਮਾਨ ਬਣੇ, ਸਿੱਖ ਪੱਕਾ ਸਿੱਖ ਬਣੇ। ਕਹਿੰਦੇ ਸਾਡਾ ਕਿਸੇ ਨਾਲ ਜ਼ਾਤੀ ਤੌਰ ਤੇ ਕੋਈ ਵੈਰ ਨਹੀਂ, ਨਾ ਹੀ ਕਿਸੇ ਦੇ ਨਾਲ ਕੋਈ ਈਰਖਾ ਆ, ਪਰ ਜੇ ਸਾਡੇ ਧਰਮ ਨੂੰ ਕੋਈ ਨੇਸਤੋ ਨਾਬੂਦ ਕਰਨਾ ਚਾਹੇਗਾ ਤੇ ਖਾਲਸਾ ਬਰਦਾਸ਼ਤ ਨਹੀਂ ਕਰੇਗਾ।
ਜੀ, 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 ਜੀ।
ਇੱਥੇ ਤਾਂ ਸੁਬਰਾਮਨੀਅਮ ਵਰਗੇ ਜਿਹੜੇ ਆ ਉਹ ਸੰਤਾਂ ਨੂੰ ਮਿਲਣ ਆਉਂਦੇ ਰਹੇ ਤੇ ਅੱਜ ਤੱਕ ਜਿਨ੍ਹਾਂ ਨੇ ਸੰਤਾਂ ਦੇ ਨਾਲ ਮੁਲਾਕਾਤਾਂ ਕਰ ਲਈਆਂ, ਸੁਬਰਾਮਨੀਅਮ ਵਰਗੇ, ਉਹ ਅੱਜ ਤੱਕ ਸੰਤਾਂ ਦੇ ਜਿਹੜੇ ਸੋਹਿਲੇ ਆ, ਉਹ ਗਾ ਰਹੇ ਆ। ਇਸੇ ਤਰ੍ਹਾਂ ਹੋਰ ਵੀ ਆ, ਜੰਮੂ ਕਸ਼ਮੀਰ ਦਾ ਮੁੱਖ ਮੰਤਰੀ ਸੀ ਫਾਰੂਕ ਅਬਦੁੱਲਾ, ਪਿਛਲੇ ਦਿਨੀਂ ਆ ਹੁਣ ਫਿਰ ਦਰਬਾਰ ਸਾਹਿਬ ਆਇਆ ਤੇ ਸੰਤ ਭਿੰਡਰਾਂਵਾਲਿਆਂ ਨੂੰ ਯਾਦ ਕਰ ਰਿਹਾ ਸੀ, ਸੰਤਾਂ ਦੇ ਜਿਹੜੇ ਸੋਹਿਲੇ ਗਾ ਰਿਹਾ ਸੀ। ਦਿੱਲੀ ਦੀ ਜਿਹੜੀ ਸ਼ਾਹੀ ਮਸਜਿਦ ਆ, ਜਾਮਾ ਮਸਜਿਦ ਆ, ਉਹਦਾ ਜਿਹੜਾ ਸ਼ਾਹੀ ਇਮਾਮ ਆ, ਉਹ ਅੱਜ ਤੱਕ ਸੰਤਾਂ ਦੇ ਜਿਹੜੇ ਗਾਹੁਣੇ ਆ, ਉਹ ਗਾਉਂਦਾ ਆ। ਇੱਥੇ ਰਾਮ ਜੇਠਮਲਾਨੀ ਵਰਗੇ ਹਿੰਦੁਸਤਾਨ ਦੇ ਸਭ ਤੋਂ ਵੱਡੇ ਵਕੀਲ, ਉਹ ਸੰਤਾਂ ਦੇ ਸਵਾਲਾਂ ਦਾ ਜਿਹੜਾ ਜਵਾਬ ਆ, ਉਹ ਨਹੀਂ ਸੀ ਦੇ ਸਕੇ। ਸੰਤਾਂ, ਇਹਨਾਂ ਨੂੰ ਪਤਾ ਹੀ ਨਹੀਂ, ਜਿਹੜੇ ਲੋਕ ਸੰਤ ਭਿੰਡਰਾਂਵਾਲਿਆਂ ਖਿਲਾਫ ਬਕਵਾਸ ਕਰ ਰਹੇ ਨਾ, ਇਹਨਾਂ ਨੂੰ ਨਾ ਤਾਂ ਸੰਤ ਭਿੰਡਰਾਂਵਾਲਿਆਂ ਬਾਰੇ ਕੁਝ ਪਤਾ, ਨਾ ਹੀ ਖਾਲਿਸਤਾਨ ਬਾਰੇ ਕੁਝ ਪਤਾ ਹੈਗਾ ਆ। ਇਹ ਖਾਲਿਸਤਾਨ ਨੂੰ ਹਊਆ ਬਣਾ ਕੇ ਪੇਸ਼ ਕਰ ਰਹੇ ਆ, ਪਰ ਖਾਲਿਸਤਾਨ ਕੋਈ ਹਊਆ ਨਹੀਂ ਆ। ਖਾਲਿਸਤਾਨ ਉਹੀ ਆ ਜਿਹਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਗੁਰਬਾਣੀ ਵਿੱਚ ਭਗਤਾਂ ਨੇ ਬੇਗਮਪੁਰ ਆਖਿਆ, ਪੰਜਵੇਂ ਪਾਤਸ਼ਾਹ ਜੀ ਨੇ ਹਲੇਮੀ ਰਾਜ ਆਖਿਆ ਅਤੇ 10ਵੇਂ ਪਾਤਸ਼ਾਹ ਜੀ ਨੇ ਸਾਨੂੰ ਰਾਜ ਕਰੇਗਾ ਖਾਲਸਾ ਦਾ ਜਿਹੜਾ ਸੰਕਲਪ ਆ, ਉਹ ਬਖਸ਼ਿਸ਼ ਕੀਤਾ ਹੋਇਆ ਆ। ਤੇ ਜਦੋਂ ਅਸੀਂ ਖਾਲਿਸਤਾਨ ਦੀ ਗੱਲ ਕਰਦੇ ਹਾਂ, ਖਾਲਿਸਤਾਨ ਦੇ ਵਿੱਚੋਂ ਸਾਨੂੰ ਦਇਆ, ਧਰਮ।
ਜਦੋਂ ਤੁਸੀਂ ਖਾਲਿਸਤਾਨ ਦੀ ਗੱਲ ਕਰਦੇ ਹੋ, ਤੁਸੀਂ ਅੱਤਵਾਦੀ ਹੋ, ਹਿੰਦੁਸਤਾਨ ਦੀ ਗੱਲ ਕਰਦੇ, ਹਾਲਾਂਕਿ ਹਿੰਦੁਸਤਾਨ ਤੇ ਖਾਲਿਸਤਾਨ ਸਿਮਿਲਰ ਸ਼ਬਦ ਨੇ। ਇਹ ਦੇਸ਼ ਦਾ ਨਾਂ ਭਾਰਤ ਇੰਡੀਆ ਹੈ, ਹਿੰਦੁਸਤਾਨ ਨਹੀਂ, ਪਰ ਉਹ ਹਿੰਦੁਸਤਾਨ ਦੀਆਂ ਸਹੁੰਆਂ ਵੀ ਚੱਕਣ ਤੇ ਉਹ ਰਾਸ਼ਟਰਵਾਦੀ ਨੇ। ਤੁਸੀਂ ਖਾਲਿਸਤਾਨ ਦੀ ਗੱਲ ਵੀ ਕਰੋ, ਨਾਅਰਾ ਵੀ ਲਾ ਦਿਓ, ਤੁਸੀਂ ਅੱਤਵਾਦੀ ਹੋ, NSA ਲੱਗਦੀ ਹੈ, UAPA ਲੱਗਦੀ ਹੈ।
ਦੇਖੋ, ਹਿੰਦੂਆਂ ਨੂੰ ਹਿੰਦੁਸਤਾਨ ਤੇ ਬੜਾ ਮਾਣ ਆ ਤੇ ਖਾਲਸਿਆਂ ਨੂੰ ਖਾਲਿਸਤਾਨ ਦੇ ਉੱਤੇ ਜਿਹੜਾ ਆ, ਉਹ ਬੜਾ ਮਾਣ ਆ। ਅੱਜ ਦੇਖੋ ਕਿ 100 ਕਰੋੜ ਹਿੰਦੂ ਆ ਤੇ ਉਹਨਾਂ ਦਾ ਦੇਸ਼ ਵੀ ਜਿਹੜਾ ਆ, ਉਹ ਹਿੰਦੁਸਤਾਨ ਆਜ਼ਾਦ ਆ, ਪਰ ਫਿਰ ਵੀ ਹਿੰਦੂ ਜਿਹੜਾ ਆ, ਆਪਣੇ ਆਪ ਨੂੰ ਖਤਰੇ 'ਚ ਮਹਿਸੂਸ ਕਰਦਾ ਆ। ਪਰ ਜਿਹੜੇ 2 ਕਰੋੜ ਸਿੱਖ ਆ, ਫਿਰ ਉਹ ਕਿੱਧਰ ਨੂੰ ਜਾਣ? 100 ਕਰੋੜ ਜਿਹੜਾ ਹਿੰਦੂ ਆ, ਉਹ ਆਜ਼ਾਦ ਹੋ ਕੇ ਵੀ ਇਹ ਕਹਿ ਰਿਹਾ ਕਿ ਹਿੰਦੂ ਖਤਰੇ 'ਚ ਆ, ਪਰ ਜਿਹੜਾ 2 ਕਰੋੜ ਸਿੱਖ ਆ, ਜਿਨ੍ਹਾਂ ਦਾ ਅਕਾਲ ਤਖਤ ਸਾਹਿਬ ਢਾਹ ਦਿੱਤਾ ਗਿਆ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਹੋਈਆਂ, ਝੂਠੇ ਪੁਲਿਸ ਮੁਕਾਬਲੇ ਬਣਾ ਦਿੱਤੇ ਗਏ, ਕੌਮ ਦੀ ਜਿਹੜੀ ਨਸਲ ਕੁਸ਼ੀ ਆ, ਉਹ ਕੀਤੀ ਗਈ ਤੇ ਲਗਾਤਾਰ ਜਿਹੜੇ ਧੱਕੇ ਵਿਤਕਰੇ ਆ, ਹੋ ਰਹੇ ਆ। ਸਾਨੂੰ ਜਵਾਬ ਤਾਂ ਦੇਣ ਕਿ 2 ਕਰੋੜ ਜਿਹੜੇ ਸਿੱਖ ਆ,
ਤੁਹਾਡੇ ਲਾਹ ਕੇ ਤੋੜੇ ਜਾ ਰਹੇ ਨੇ। ਤੁਸੀਂ ਇੱਕ, ਮੈਂ ਤੁਹਾਡਾ ਬਿਆਨ ਸੁਣ ਰਿਹਾ ਸੀ, ਬੜਾ ਕੀਮਤੀ ਸੀ, ਪਿਛਲੇ ਦਿਨਾਂ ਰਾਮ ਮੰਦਿਰ ਬਣਾਇਆ, ਉਹਨਾਂ ਘਰ ਘਰ ਝੰਡੇ ਲਾਏ, ਹਰ ਬਾਜ਼ਾਰ 'ਚ ਝੰਡੇ ਲਾਏ, ਸਿੱਖਾਂ ਨੇ ਵਿਰੋਧ ਨਹੀਂ ਕੀਤਾ, ਪਰ ਸਿੱਖਾਂ ਦੇ ਝੰਡਿਆਂ ਦਾ ਵਿਰੋਧ ਕਿਉਂ?
ਦੇਖੋ, ਜਦੋਂ ਰਾਮ ਮੰਦਿਰ ਦਾ ਨੀਂਹ ਪੱਥਰ ਰੱਖਣਾ ਸੀ, ਕਿੰਨੇ ਝੰਡੇ ਲਾਏ ਗਏ, ਸ੍ਰੀ ਰਾਮਚੰਦਰ ਜੀ, ਸ੍ਰੀ ਹਨੂਮਾਨ ਜੀ ਦੀਆਂ ਤਸਵੀਰ ਵਾਲੇ ਭਗਵੇਂ ਝੰਡੇ, ਪੰਜਾਬ ਨੂੰ ਭਗਵੇਂ ਝੰਡਿਆਂ ਦੇ ਨਾਲ ਇਹਨਾਂ ਨੇ ਰੰਗਣ ਦੀ ਕੋਸ਼ਿਸ਼ ਕੀਤੀ, ਪਰ ਕਿਸੇ ਵੀ ਇੱਕ ਸਿੱਖ ਨੇ ਵਿਰੋਧ ਨਹੀਂ ਕੀਤਾ। ਕਿਉਂਕਿ ਕਲਗੀਧਰ ਪਾਤਸ਼ਾਹ ਨੇ ਬਹਾਦਰ ਸ਼ਾਹ ਨੂੰ ਆਖਿਆ ਸੀ ਨਾ, "ਤੁਮਕੋ ਤੁਮਾਰਾ ਖੂਬ, ਹਮਕੋ ਹਮਾਰਾ ਖੂਬ।" ਤੇ ਉਹਨਾਂ ਨੂੰ ਉਹਨਾਂ ਦਾ ਧਰਮ ਜਿਹੜਾ ਆ, ਉਹ ਮੁਬਾਰਕ ਆ ਹਿੰਦੂ ਵੀਰਾਂ ਨੂੰ। ਪਰ ਉਹ ਸਾਨੂੰ ਨਾ ਮੱਤਾਂ ਦੇਣ ਕਿ ਅਸੀਂ ਕਿਹਦਾ ਝੰਡਾ ਲਾਉਣਾ ਆ, ਕਿਹਦਾ ਨਹੀਂ ਲਗਾਉਣਾ, ਅਸੀਂ ਕੀ ਖਾਣਾ ਆ ਤੇ ਕੀ ਪੀਂਦਣਾ ਆ, ਅਸੀਂ ਕਿਹਨੂੰ ਆਪਣਾ ਨਾਇਕ ਮੰਨਣਾ, ਕਿਹਨੂੰ ਖਲਨਾਇਕ ਮੰਨਣਾ। ਇਹ ਸਿੱਖਾਂ ਦੇ ਜਿਹੜੇ ਆ ਉਹ ਫੈਸਲੇ ਆ। ਸੋ ਇੰਦਰਾ ਗਾਂਧੀ ਇਹ ਹਿੰਦੂਆਂ ਦੇ ਲਈ ਜਿਹੜੀ ਆ, ਉਹ ਹੋ ਸਕਦੀ ਇਹਨਾਂ ਦੇ ਨਾਇਕ, ਪਰ ਸਾਡੇ ਲਈ ਇੰਦਰਾ ਗਾਂਧੀ ਉਹੀ ਆ ਜੋ ਕੁਝ ਸਾਡੇ ਲਈ ਅਬਦਾਲੀ ਸੀ, ਜੋ ਕੁਝ ਸਾਡੇ ਲਈ ਜਿਹੜਾ ਮੱਸਾ ਰੰਗੜ ਆ। ਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਿਆਂ ਦੀ ਜਿਹੜੀ ਸ਼ਖਸੀਅਤ ਆ, ਉਹਨਾਂ ਦੇ ਵਿੱਚੋਂ ਸਾਨੂੰ ਬਾਬਾ ਦੇ ਦਰਸ਼ਨ ਹੁੰਦੇ ਆ। ਜਦੋਂ ਸੰਤ ਭਿੰਡਰਾਂਵਾਲਿਆਂ ਦੇ ਹੱਥ ਦੇ ਵਿੱਚ ਅਸੀਂ ਤੀਰ ਦੇਖਦੇ ਆ, ਸਾਨੂੰ ਉਹਨਾਂ ਤੀਰਾਂ ਦੀ ਯਾਦ ਆ ਜਾਂਦੀ ਹੈ ਜਿਹੜੇ ਕਲਗੀਧਰ ਪਾਤਸ਼ਾਹ ਨੇ ਬਾਬਾ ਬੰਦਾ ਸਿੰਘ ਜੀ ਬਹਾਦਰ ਨੂੰ ਬਖਸ਼ਿਸ਼ ਕੀਤੇ ਸੀ। ਬਾਬਾ ਜੀ ਦੇ ਕੋਲੋਂ ਪੰਜ ਤੀਰ ਸਨ ਬਾਬਾ ਬੰਦਾ ਸਿੰਘ ਬਹਾਦਰ ਤੋਂ। ਉਹਨਾਂ ਨੇ ਮੁਗਲੀਆ ਸਲਤਨਤ ਜਿਹੜੀ ਆ ਉਹ ਹਿਲਾ ਦਿੱਤੀ, ਖਾਲਸਾ ਰਾਜ ਸਥਾਪਿਤ ਕੀਤਾ।
ਤੇ ਇਹ ਜਿਹੜੇ ਹਿੰਦ ਸਲਤਨਤ ਵਾਲੇ ਆ, ਇਹ ਤੇ ਸਗੋਂ ਸ਼ੁਕਰ ਮਨਾਉਣ ਕਿ ਸੰਤਾਂ ਦੇ ਕੋਲ ਇੱਕ ਤੀਰ ਹੀ ਸੀ ਤੇ ਫਿਰ ਵੀ ਉਹਨਾਂ ਨੇ ਦਿੱਲੀ ਤਖਤ ਹਿਲਾ ਦਿੱਤਾ। ਜੇ ਕਿਤੇ ਪੰਜ ਤੀਰ ਹੁੰਦੇ ਤੇ ਆ ਮੋਦੀ, ਅਮਿਤ ਸ਼ਾਹ ਵਰਗੇ ਫਿਰ ਕਿਤੇ ਲੱਭਣੇ ਹੀ ਨਹੀਂ ਸੀ। ਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਅਸੀਂ ਜਿਵੇਂ ਸਾਡੇ ਲਈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਆ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਆ, ਨਵਾਬ ਕਪੂਰ ਸਿੰਘ ਜੀ ਆ, ਬਾਬਾ ਵੀਰ ਸਿੰਘ ਜੀ ਨੌਰੰਗਾਬਾਦ ਵਾਲੇ ਮਹਾਂਪੁਰਸ਼ ਆ, ਤੇ ਹੋਰ ਸਾਡੀਆਂ ਪੰਥ ਦੀਆਂ ਸ਼ਖਸੀਅਤਾਂ, ਉਸੇ ਤਰ੍ਹਾਂ ਅਸੀਂ ਸੰਤ ਜਰਨੈਲ ਸਿੰਘ ਨੂੰ ਜਿਹੜਾ ਆ ਉਹ ਵੇਖਦੇ ਆ। ਤੇ ਸਾਡੇ ਸਿੱਖ ਧਰਮ ਦੇ ਵਿੱਚ ਗੁਰੂ ਸਾਹਿਬਾਨਾਂ ਤੋਂ ਬਾਅਦ ਜਿਹੜੀ ਅਗਲੀ ਪਦਵੀ ਆ, ਉਹ ਸ਼ਹੀਦਾਂ ਦੀ ਆਉਂਦੀ ਹੈ। ਤੇ ਅਸੀਂ ਆਪਣੇ ਸ਼ਹੀਦਾਂ ਦਾ ਜਿਹੜਾ ਮਾਣ ਸਤਿਕਾਰ ਆ, ਉਹ ਹਰ ਹੀਲੇ ਬਰਕਰਾਰ ਰੱਖਾਂਗੇ। ਇਹ ਕੁਝ ਹਿੰਦੂਤਵੀਏ ਕਾਨੂੰਨ ਦੀਆਂ ਗੱਲਾਂ ਕਰਦੇ, ਸੰਵਿਧਾਨ ਦੀਆਂ ਗੱਲਾਂ ਕਰਦੇ ਆ, ਪਰ ਇਹਨਾਂ ਦੀਆਂ ਸਾਰੀਆਂ ਗੱਲਾਂ ਬੇਬੁਨਿਆਦ ਆ। ਇਹਨਾਂ ਨੂੰ ਨਾ ਕਿਸੇ ਕਾਨੂੰਨ ਦਾ ਪਤਾ, ਨਾ ਸੰਵਿਧਾਨ ਦਾ ਪਤਾ, ਤੇ ਨਾ ਹੀ ਇਹਨਾਂ ਨੂੰ ਸੰਤ ਭਿੰਡਰਾਂਵਾਲੇ ਖਾਲਿਸਤਾਨ ਬਾਰੇ ਕੁਝ ਪਤਾ। ਸੰਤ ਭਿੰਡਰਾਂਵਾਲਿਆਂ ਨੂੰ ਕਿਸੇ ਅਦਾਲਤ ਨੇ, ਕਿਸੇ ਪੁਲਿਸ ਪ੍ਰਸ਼ਾਸਨ ਨੇ, ਕਿਸੇ ਸਰਕਾਰ ਨੇ ਅੱਤਵਾਦੀ ਨਹੀਂ ਸੀ ਐਲਾਨਿਆ ਹੋਇਆ। ਉਹਨਾਂ ਦੇ ਉੱਤੇ ਕੋਈ ਵੀ ਕੇਸ ਦਰਜ ਨਹੀਂ ਸੀ। ਇਹ ਭਾਰਤ ਸਰਕਾਰ ਕਹਿ ਰਹੀ ਆ, RTI ਰਾਹੀਂ ਜਿਹੜਾ ਜਵਾਬ ਭਾਰਤ ਸਰਕਾਰ ਦਿੰਦੀ ਪਈ ਹੈ, ਇਹਨਾਂ ਦੇ ਡਾਕੂਮੈਂਟ ਕਹਿੰਦੇ ਪਏ ਆ ਕਿ ਸੰਤਾਂ ਦੇ ਉੱਤੇ ਕੋਈ ਵੀ ਕੇਸ ਦਰਜ ਨਹੀਂ ਸੀ। ਇੱਕ ਕੇਸ ਵੀ ਜਿਹੜਾ ਦਰਜ ਹੋਇਆ ਲਾਲਾ ਜਗਤ ਨਰਾਇਣ ਵਾਲਾ, ਉਹਦੇ ਵਿੱਚੋਂ ਵੀ ਸੰਤ ਭਿੰਡਰਾਂਵਾਲੇ ਮਹੀਨੇ ਬਾਅਦ ਹੀ ਜਿਹੜਾ ਜੇਲ੍ਹ ਤੋਂ ਬਾਹਰ ਆਏ ਤੇ ਉਹ ਸਾਰਾ ਕੇਸ ਇਹਨਾਂ ਨੂੰ ਵਾਪਸ ਲੈਣਾ ਪਿਆ ਤੇ ਸੰਤ ਭਿੰਡਰਾਂਵਾਲੇ ਵੀ ਉਹਦੇ ਵਿੱਚੋਂ ਜਿਹੜਾ ਆ ਉਹ ਬਿਲਕੁਲ ਬਰੀ ਹੋਏ ਆ। ਜੀ। ਤੇ ਜੇਕਰ ਇਹ ਸੰਤ ਭਿੰਡਰਾਂਵਾਲਿਆਂ ਨੂੰ ਜਿਹੜਾ ਆ ਉਹ ਅੱਤਵਾਦੀ ਕਹਿ ਰਹੇ ਆ, ਵੱਖਵਾਦੀ ਕਹਿ ਰਹੇ ਆ, ਦਹਿਸ਼ਤਗਰਦ ਕਹਿ ਰਹੇ ਆ, ਹੋਰ ਪਤਾ ਨਹੀਂ ਕਿਸ ਤਰ੍ਹਾਂ ਦੇ ਜਿਹੜੇ ਇਲਜ਼ਾਮ ਆ ਲਾਈ ਜਾਂਦੇ, ਇਹਨਾਂ ਦੇ ਮਨਾਂ ਦੇ ਵਿੱਚ ਕੀ ਆ ਉਹ ਇਹ ਜਾਣਨ, ਪਰ ਸਾਡੇ ਲਈ ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲੇ ਉਹ 20ਵੀਂ ਸਦੀ ਦੇ ਮਹਾਨ ਸਿੱਖ ਆ, ਜਰਨੈਲਾਂ ਦੇ ਜਰਨੈਲ ਆ, ਉਹ ਸਾਡੇ ਮਹਾਨ ਸ਼ਹੀਦ ਆ ਤੇ ਉਹਨਾਂ ਤੋਂ ਅਸੀਂ ਜਿਹੜੀ ਪ੍ਰੇਰਨਾ ਆ ਉਹ ਹਮੇਸ਼ਾ ਹੀ ਲੈਂਦੇ ਰਹਾਂਗੇ। ਅਮਿਤ ਸ਼ਾਹ ਕਹਿੰਦਾ ਨਾ ਕਿ ਕੋਈ ਭਿੰਡਰਾਂਵਾਲਾ ਜਿਹੜਾ ਆ ਉਹ ਪੈਦਾ ਨਹੀਂ ਹੋਣ ਦਿਆਂਗੇ, ਪਰ ਅਮਿਤ ਸ਼ਾਹ ਨੂੰ ਇਹ ਗੱਲ ਭੁੱਲ ਗਈ। ਅਸਲ ਤੇ ਅਮਿਤ ਸ਼ਾਹ ਨਹੀਂ, ਇਹ ਅਹਿਮਦ ਸ਼ਾਹ ਆ। ਅਹਿਮਦ ਸ਼ਾਹ ਅਬਦਾਲੀ ਵੀ ਤਾਂ ਇਹੀ ਕੁਝ ਕਹਿੰਦਾ ਸੀ ਕਿ ਮੈਂ ਕੋਈ ਸਿੱਖ ਰਹਿਣ ਨਹੀਂ ਦੇਣਾ, ਜਿੱਥੇ ਗੁਰੂ ਨਾਨਕ ਨੂੰ ਮੰਨਣ ਵਾਲੇ ਸਿੱਖ ਦਿਸਦੇ ਆ ਉਹਨਾਂ ਨੂੰ ਜਿਹੜਾ ਆ ਉਹ ਮਾਰ ਦਿੱਤਾ ਜਾਵੇ। ਪਰ ਅੱਜ ਕਿੱਥੇ ਗਿਆ ਅਬਦਾਲੀ ਸ਼ਾਹ? ਠੀਕ ਆ, ਅੱਜ ਤਾਂ ਸਿੱਖ ਤੇ ਅੱਜ ਵੀ ਇਹ ਅਮਿਤ ਸ਼ਾਹ ਨੇ ਵੀ ਜਿਹੜਾ ਆ ਉਹ ਨਹੀਂ ਰਹਿਣਾ। ਤੇ ਅਮਿਤ ਸ਼ਾਹ ਇਹ ਭੁੱਲੇ ਨਾ ਕਿ ਜਦੋਂ ਕਾਂਗਰਸ ਨੇ ਸੰਤ
ਤੇ ਤੁਹਾਡੇ ਤਖਤਾਂ ਦੀ ਗੱਲ ਕਰੀਏ, ਅੱਜ ਉਹੀ ਸੈਂਟਰ ਸਰਕਾਰ ਆਈ, ਤੁਹਾਡੇ ਤਖਤਾਂ ਤੇ ਉਹਨਾਂ ਦੀ ਦਖਲਅੰਦਾਜ਼ੀ ਹੈ, ਉਹਨਾਂ ਦੀ ਆਪਾਂ ਵੇਖਦੇ ਵੀ ਜੋ ਵੀ ਕਿਸੇ ਨੂੰ ਰੱਖਣਾ ਕੱਢਣਾ, ਅੱਜ ਵੀ ਭਾਵੇਂ ਅਮਿਤ ਸ਼ਾਹ ਲਾ ਲਓ, RSS ਲਾ ਲਓ, ਗੱਲ ਤੇ ਇੱਕੋ ਹੀ ਨਾ। ਅੱਜ ਵੀ ਤੁਹਾਡੇ ਤਖਤਾਂ ਤੇ ਉਹਨਾਂ ਦੀ ਚੱਲ ਰਹੀ ਹੈ। ਤਖਤਾਂ ਦੇ ਜਥੇਦਾਰਾਂ ਦੀ ਚੋਣ ਕਿਹੋ ਜਿਹੀ ਹੋਣੀ ਚਾਹੀਦੀ? ਆਪਾਂ ਕਹਿੰਦੇ ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਸਾਡੀ ਕੌਮ ਕੋਲ ਹੋਵੇ, ਤੇ ਜੇ ਪੰਜ ਸੱਤ ਬੰਦੇ ਚੁਣਦੇ ਰਹਿਣਗੇ, ਕੀ ਅਕਾਲੀ ਫੂਲਾ ਸਿੰਘ ਵਰਗਾ ਲੱਭ ਜੇਗਾ ਆਪਾਂ ਨੂੰ?
ਦੇਖੋ, ਜਿਨ੍ਹਾਂ ਨੇ ਭਾਜਪਾ ਨੂੰ, RSS ਨੂੰ, ਮੋਦੀ ਨੂੰ, ਅਮਿਤ ਸ਼ਾਹ ਵਰਗਿਆਂ ਨੂੰ ਸਾਡੇ ਗੁਰਧਾਮਾਂ ਦੇ ਵਿੱਚ ਵਾੜਿਆ ਨਾ, ਅਕਾਲੀ ਦਲ ਬਾਦਲਕਿਆਂ ਵਾਲਿਆਂ ਨੇ, ਉਹਨਾਂ ਦੇ ਹਾਲਾਤ ਦੇਖੋ ਉਹ ਕੀ ਬਣ ਚੁੱਕੇ ਹੋਏ ਆ। ਅੱਜ ਉਹ ਦਰ ਦਰ ਦੀਆਂ ਠੋਕਰਾਂ ਖਾ ਰਹੇ ਆ। ਸੁਖਬੀਰ ਸਿੰਘ ਬਾਦਲ ਦੀ ਘਰਵਾਲੀ ਨੇ, ਹਰਸਿਮਰਤ ਕੌਰ ਬਾਦਲ ਨੇ ਜੋ ਅਰਦਾਸ ਕੀਤੀ ਸੀ, ਅੱਜ ਉਹ ਪੂਰੀ ਹੁੰਦੀ ਦਿਸ ਰਹੀ ਹੈ। ਉਹ ਕਹਿੰਦੀ ਸੀ ਨਾ, ਬੇਅਦਬੀ ਕਰਨ ਵਾਲਿਆਂ ਦਾ ਤੇ ਕਰਾਉਣ ਵਾਲਿਆਂ ਦਾ ਕੱਖ ਨਾ ਰਵੇ, ਤੇ ਬਾਦਲਕਿਆਂ ਦਾ ਜਿਹੜਾ ਕੱਖ ਆ ਉਹ ਨਹੀਂ ਰਿਹਾ। ਤੇ ਬਾਦਲਕਿਆਂ ਨੇ ਅਮਿਤ ਸ਼ਾਹ ਹੋਣਾਂ ਦੇ ਪਿੱਛੇ ਲੱਗ ਕੇ, ਮੋਦੀ RSS ਦੇ ਪਿੱਛੇ ਲੱਗ ਕੇ ਇਹਨਾਂ ਨੇ ਸਿੱਖ ਕੌਮ ਨੂੰ ਹਿੰਦੂਤਵ ਦੇ ਕੋਲ ਵੇਚਣਾ ਚਾਹਿਆ ਸੀ।
ਪਰ ਸਿਧਾਂਤਾਂ ਦਾ ਘਾਣ ਤੇ ਅੱਜ ਵੀ ਹੋ ਰਿਹਾ ਨਾ, ਵੇਖੋ, ਤੁਹਾਡੇ ਸਰਸੇ ਵਾਲੇ ਨਾਲ ਕੀ ਏ? ਉਹਨੇ ਤੁਹਾਡੀਆਂ ਰੋਹ ਰੀਤਾਂ ਨੂੰ, ਸਿਧਾਂਤ ਨੂੰ ਤੋੜਿਆ ਤੇ ਸਾਡੀ ਉਹਦੇ ਨਾਲ ਅੱਜ ਵੀ ਲਾਗ ਡਾਟ ਏ। ਕਿੰਨੇ ਸਿੰਘਾਂ ਨੇ ਸ਼ਹਾਦਤ ਦੇ ਦਿੱਤੀ। ਆਹ ਜਿਹੜੀ ਅੱਜ ਤੁਹਾਡੇ ਆਪਣੇ ਸਿੱਖੀ ਭੇਖ ਦੇ ਸਿਧਾਂਤਾਂ ਨੂੰ, ਰੋਹ ਰੀਤਾਂ ਨੂੰ ਤੋੜ ਰਹੇ ਨੇ, ਕੀ ਉਹਨਾਂ ਵਾਸਤੇ ਕੋਈ ਸਜ਼ਾ ਨਹੀਂ?
ਦੇਖੋ, ਇਹਨਾਂ ਨੂੰ ਜਿਹੜੀ ਆ ਇਹੋ ਜਿਹੀ ਸਜ਼ਾ ਮਿਲਣੀ ਆ ਕਿ ਇਹ ਲੋਕ ਕਿਸੇ ਨੂੰ ਮੂੰਹ ਦਿਖਾਉਣ ਦੇ ਜਿਹੜਾ ਕਾਬਲ ਆ, ਉਹ ਨਹੀਂ ਰਹਿਣਗੇ। ਅੱਜ ਦੇਖੋ ਕਿ ਸੁਖਬੀਰ ਸਿੰਘ ਬਾਦਲ ਦੇ ਕੀ ਹਾਲਾਤ ਬਣੇ ਪਏ ਆ, ਕਦੀ ਧਾਮੀ ਭੱਜ ਜਾਂਦਾ ਆ, ਕਦੀ ਜਿਹੜੇ ਜਥੇਦਾਰ ਆ ਉਹ ਇਹਨਾਂ ਤੋਂ ਬਾਗੀ ਹੋ ਜਾਂਦੇ, ਜਦ ਕਿ ਇੱਕ ਸਮਾਂ ਇਹੋ ਜਿਹਾ ਸੀ ਨਾ ਕਿ ਇਹ ਸਮਝਦੇ ਸੀ ਕਿ ਜਥੇਦਾਰ ਸਾਡੇ ਜਿਹੜੇ ਆ ਉਹ ਨੌਕਰ ਆ, ਇਹ ਸਮਝਦੇ ਸੀ ਕਿ ਜਥੇਦਾਰ ਸਾਡੇ ਤਨਖਾਹਦਾਰ ਮੁਲਾਜ਼ਮ ਆ।
ਫੇਰ ਆ ਗਏ ਨੇ।
ਪਰ ਸਮਾਂ ਇਦਾਂ ਦਾ ਪਲਟਾ ਖਾਧਾ ਕਿ ਜਿਹੜੇ ਜਥੇਦਾਰ ਆ ਉਹਨਾਂ ਨੂੰ ਪੰਥਕ ਹਿੱਤਾਂ ਦੇ ਵਿੱਚ ਜਿਹੜੀ ਗੱਲ ਆ ਉਹ ਕਰਨੀ ਪਈ। ਤਾਂ ਹੀ ਤਾਂ ਹੁਣ ਇਹਨਾਂ ਨੇ ਗੜਗੱਜ ਲਿਆਂਦਾ ਆ, ਪਰ ਗੜਗੱਜ ਦੀ ਤਾਜਪੋਸ਼ੀ ਥੋੜ੍ਹੀ ਹੋਈ ਆ, ਉਹ ਤਾਂ ਚੋਰਪੋਸ਼ੀ ਹੋਈ ਆ।
ਜੀ।